ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਭਰਾ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਮਿੱਤਰੋ, ਅੱਜ ਆਪਣੇ ਕੋਲ ਆਈ ਆ ਗੱਡੀ innova crista, ਆਪਣੇ ਕੋਲ ਦੇ ਪਿੰਡ ਮਹਿਲ ਖੁਰਦ ਤੋਂ ਆਈ ਆ ਇਹ ਮਿੱਤਰੋ ਗੱਡੀ। ਇਹਦਾ ਕਰਨਾ ਆਪਾਂ ਕੰਮ A to Z, rubbing the, detailing the, deep cleaning ਦਾ, ਸਾਰੀ ਗੱਡੀ A to Z ਕਰਨੀ ਹੈ ਇਹਦੀ ਮਿੱਤਰੋ, ਸੱਤ ਸੁੱਤ ਵੀ ਕਰਨੀ ਹੈ ਇਹਦੀ। ਤੇ ਜਿਵੇਂ ਕਿ ਤੁਸੀਂ ਵੀ ਆਹ ਦੇਖੋ, ਮੈਲੀ ਹੋਈ ਪਈ ਇੱਥੋਂ, ਇਹ ਵੀ ਸਾਰੀ ਕਰਨੀ ਆ, ਜਮਾ A to Z ਕੰਮ ਕਰਨਾ ਮਿੱਤਰੋ। ਤੇ ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ ਹਾਲਾਤ ਮਾੜੇ ਨੇ ਗੱਡੀ ਦੇ ਬਹੁਤ। ਆਹ ਦੇਖੋ, ਸਾਰੀ ਗੱਡੀ ਮਿੱਟੀ ਘੱਟੇ ਨਾਲ ਬਹੁਤ ਖਰਾਬ ਹੋਈ ਵੀ ਆ ਯਾਰ। ਸਾਰਾ ਕੰਮ A to Z ਇਹਦਾ ਓਕੇ ਕਰਨਾ। ਆਹ ਦੇਖੋ, ਕੱਲਾ ਕੱਲਾ ਪਾਰਟਸ ਨੇ ਦਾ ਡਿਟੇਲ ਹੋਊ। ਆਹ ਦੇਖੋ ਸੀਟਾਂ ਦੇ ਕਿਵੇਂ ਰੰਗ ਪਿਆ ਹੋਇਆ, ਇਹ ਵੀ ਓਕੇ ਕਰਨੀ ਹੈ ਸਾਰੀ A to Z। ਦੇਖੋ ਮਿੱਤਰੋ ਪਿੱਛੇ ਤੁਹਾਨੂੰ ਮੈਂ ਕੇਰਾਂ ਹੁਣ ਗੱਡੀ ਇੱਥੋਂ ਕੱਢ ਲਾਂ ਜਗ੍ਹਾ ਤੋਂ, ਬਾਹਰੇ ਕੱਢ ਕੇ ਚੈੱਕ ਕਰਾਉਣਾ ਵੀ ਕੀ ਹਾਲਾਤ ਨੇ ਗੱਡੀ ਦੇ। ਉਹ ਵੀ ਮਿੱਤਰੋ ਕਰੋ ਚੈੱਕ ਬਾਹਰੋਂ ਗੱਡੀ ਦੀ ਲੁੱਕ ਸਾਰੀ A to Z check ਕਰ ਸਕਦੇ ਹੋ ਤੁਸੀਂ। ਹਾਲਾਤ ਬਹੁਤ ਮਾੜੇ ਨੇ ਗੱਡੀ ਦੇ। ਆਹ ਤਾਂ ਚਲੋ ਮਿੱਤਰੋ ਮੀਂਹ ਮੂੰਹ ਨਾਲ ਬਾਹਲੀ ਖਰਾਬ ਹੋਈ ਵੀ ਆ ਥੱਲੋਂ। ਤੇ ਇੱਕ ਮਿੱਤਰੋ ਇਹਦਾ ਭਾਅ ਵੀ ਕਰਨਾ, ਇਹਦਾ ਜਿਹੜਾ ਫੋਗ ਲੈਂਪ ਆ, ਆਹ ਖੋਲ੍ਹ ਕੇ ਬੰਪਰ ਮੂਹਰਲਾ ਆਹ ਫੋਗ ਲੈਂਪ ਦੇ ਵਿੱਚ ਪਾਣੀ ਪੂਣੀ ਖੜਾ, ਇਹ ਵੀ ਕੱਢਣਾ ਗਾ। ਤੇ ਉਹ ਸ਼ਾਇਦ ਟੂਪਾਂ ਵੀ ਪਾਉਣੀਆਂ ਇਹਨਾਂ ਦੀਆਂ ਫੋਗ ਲੈਂਪਾਂ ਦੀਆਂ। ਤੇ ਇਹ ਸੈੱਟ ਕਰਕੇ ਕੱਸਣਾ, ਕਿਉਂਕਿ ਹੁਣ ਇਹ ਹੈਗਾ ਆਪਦੀ ਜਗ੍ਹਾ ਤੋਂ ਗਲਤ, ਇਹ ਜਮਾਂ ਸਹੀ ਜਗ੍ਹਾ 'ਤੇ ਕੱਸਣਾ ਜਿੱਥੇ ਕੱਸਿਆ ਜਾਣਾ ਗਾ ਇਹ ਸਹੀ ਜਗ੍ਹਾ 'ਤੇ। ਤੇ ਉੱਧਰਲਾ ਜਮਾਂ ਸਹੀ ਆ, ਇੱਧਰਲਾ ਹੀ ਖਰਾਬ ਆ, ਇਹ ਜਮਾਂ ਸਹੀ ਜਗ੍ਹਾ 'ਤੇ ਕੱਸਣਾ ਗਾ ਆਪਾਂ। ਦੇਖ ਸਕਦੇ ਹੋ ਮਿੱਤਰੋ ਬਾਹਰੋਂ। ਮੇਨ ਕਾਰਨ ਮਿੱਤਰੋ ਇਹਦਾ ਆਹ ਹੈਗਾ, ਇਹਦੇ ਨਾਲ ਜਿਹੜੀ ਆਹ ਚੀਜ਼ਾਂ ਨੇ, ਆਹ ਦੇਖੋ ਇਹ ਪੀਲੀਆਂ ਪਈਆਂ ਪਈਆਂ, ਮਤਲਬ ਕਿ ਕਾਲਾ ਹੋਈਆਂ ਪਈਆਂ ਨੇ ਸਾਰੀਆਂ ਕੋਰਾਂ ਕਾਰਾਂ ਜੀਆਂ। ਇਹ ਕਰਨੀਆਂ ਨੇ ਮੇਨ ਆਪਾਂ ਮਿੱਤਰੋ ਇਹਦੀਆਂ। ਆਹ ਦੇਖੋ ਸਾਰੇ ਕਿਵੇਂ ਖੂੰਜਿਆਂ 'ਚ ਮੈਲ ਖੜੀ ਆ। ਇਹ ਸਾਰਾ ਡਿਟੇਲਿੰਗ 'ਚ ਆ ਜਾਣਾ ਕੰਮ ਆਪਣਾ। ਦੇਖੋ ਇਹ ਡਿਟੇਲਿੰਗ ਤੋਂ ਬਾਅਦ ਚੈੱਕ ਕਰਿਓ ਮਿੱਤਰੋ, ਕਿੰਨੇ ਸਾਫ਼ ਸਾਫ਼ ਨਿਕਲ ਆਉਣਗੇ ਸਾਰੇ ਖੂੰਜੇ। ਦੇਖੋ ਦੇਖੋ ਇਹਦੇ ਵਿੱਚ ਆਹ ਦੇਖ ਸਕਦੇ ਹੋ ਨਾਲ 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 ਕਿਵੇਂ ਮੈਲ ਖੜੀ ਹੈ ਸਾਰੇ। ਇਹ ਵੀ ਸਾਰੀ ਸਾਫ਼ ਕਰਨੀ ਹੈ ਮਿੱਤਰੋ। ਤਕਰੀਬਨ ਯਾਰ ਐ ਏ ਕਲਾਸ ਵਾਲਾ ਕੰਮ ਕਰਨਾ। ਦੇਖੋ ਪਹਿਲਾਂ ਜਦੋਂ ਰਬਿੰਗ ਰੂਬਿੰਗ ਕੱਢੀ ਇਹਦੀ ਕਿਸੇ ਨੇ ਵੀ, ਆਹ ਦੇਖੋ ਕੋਰ ਸਿੱਲੀਆਂ ਪਈਆਂ।
ਇਹ ਚੀਜ਼ਾਂ ਦਾ ਹੀ ਵਿਚਾਰ ਰੱਖਣਾ ਪੈਂਦਾ ਮਿੱਤਰੋ ਰਬਿੰਗ ਵੇਲੇ, ਕਿਉਂਕਿ ਆਹ ਜਿਹੜੀਆਂ ਕੋਰਾਂ ਕਾਰਾਂ ਹੁੰਦੀਆਂ ਨੇ, ਇਹ ਖੜੀਆਂ ਹੁੰਦੀਆਂ ਨੇ, ਇਹ 'ਤੇ ਜੇ ਗ੍ਰਾਈਂਡਰ ਵੱਧ ਘੱਟ ਚੱਲ ਗਿਆ ਉਹਦੀ ਛਿੱਲੀ ਜਾਂਦੀ ਹੈ ਕੋਰੇ ਮਾੜੇ ਜਿਹੇ ਨਾਲ ਹੀ। ਦੇਖੋ ਇੱਧਰ ਵੀ ਦੇਖੋ ਕਿਵੇਂ ਮੈਲ ਖੜੀ ਹੈ ਸਾਰੇ। ਫਿਰ ਮੈਂ ਤੁਹਾਨੂੰ ਹੁਣ ਪਹਿਲਾਂ ਚੈੱਕ ਕਰਾ ਰਿਹਾ ਮਿੱਤਰੋ, ਉਦੋਂ ਬਾਅਦ ਵਾਲੇ ਕੰਮ ਕਰਾਂਗੇ। ਆਹ ਦੇਖੋ ਰੰਗ ਪਿਆ ਹੋਇਆ, ਇਹ ਵੀ ਸਾਰਾ ਸਾਫ਼ ਕਰਨਾ ਆਪਾਂ, ਕੱਲੀ ਕੱਲੀ ਚੀਜ਼ ਪੂਰੇ ਧਿਆਨ ਨਾਲ ਕਰਨੀ ਹੈ, ਕੋਈ ਕਸਰ ਨਹੀਂ ਛੱਡਣੀ ਹੈਗੀ। ਦੇਖੋ ਆਹ ਦੇਖੋ ਸਾਰੇ ਐਂ ਪੂਰੀ ਗਰਦ ਕੱਢਾਂਗੇ, ਛੱਡਦੇ ਨਹੀਂ ਕਸਰ ਕਿਸੇ ਪਾਸੇ ਵੀ। ਆਹ ਦੇਖੋ ਵਿੱਚੋਂ ਹਾਲਾਤ ਤੁਸੀਂ, ਆਹ ਦੇਖੋ ਮਿੱਤਰੋ ਥੱਲੇ ਸਾਰੇ ਪਾਣੀ ਪਾਣੀ ਹੋਇਆ ਪਿਆ ਮੈਟਾਂ 'ਤੇ। ਇਹ ਵੀ ਸਾਰਾ ਪੱਟ ਪੁੱਟ ਕੇ ਜਦੋਂ ਕਰਾਂਗੇ ਨਾ, ਉਦੋਂ ਬਣਨੀ ਇਹਦੀ ਗੱਲ ਸਾਰੇ ਕਸੇ ਦੀ। ਆਹ ਦੇਖੋ ਥੱਲੇ ਮਿੱਤਰੋ। ਚਲੋ ਫਿਰ ਮਿੱਤਰੋ ਹੁਣ ਮੈਂ ਤੁਹਾਨੂੰ ਸਾਰਾ ਕੁਝ ਚੈੱਕ ਤਾਂ ਕਰਾਤਾ। ਦੇਖੋ ਰੰਗ ਰੁੰਗ ਕਿਵੇਂ ਉੱਧਰ ਵੀ ਪਿਆ ਪਿਆ, ਇੱਧਰ ਵੀ ਪਿਆ ਪਿਆ, ਰੰਗ ਬਹੁਤ ਪਿਆ ਪਿਆ ਯਾਰ ਇਹਦੇ ਗੱਡੀ ਦੇ ਥਾਂ ਥਾਂ 'ਤੇ। ਆਹ ਦੇਖੋ ਪਿੱਛੇ ਕਿੰਨਾ ਮਿੱਟੀ ਆ। ਹੂੰ, ਕਰੋ ਚੈੱਕ। ਇੱਥੋਂ ਤਾਂ ਥੱਲੋਂ ਠੀਕ ਆ, ਪਰ ਇੱਥੇ ਸਲਾਬ ਵਾਲੀ ਚੜੀ ਹੋਈ ਯਾਰ ਗੱਡੀ 'ਚ ਚਾਰੇ ਪਾਸੇ ਨਾ, ਸਲਾਬ ਦੀ ਸਮੈਲ ਬਹੁਤ ਮਾਰ ਰਹੀ ਹੈ ਇਹਦੇ ਵਿੱਚ। ਉਹ ਚੀਜ਼ ਵੀ ਓਕੇ ਕਰਨੀ ਆਪਾਂ ਇਹਦੀ। ਚਲੋ ਫਿਰ ਹੁਣ ਮਿੱਤਰੋ ਆਪਾਂ ਕਰਦੇ ਹਾਂ ਪੱਟ ਪਟਈਆ ਸ਼ੁਰੂ ਗੱਡੀ ਆ, ਤੇ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਤੁਹਾਨੂੰ ਮੈਂ ਪਹਿਲਾਂ ਹੋਣ ਵਾਲੀਆਂ ਕੰਡੀਸ਼ਨਾਂ ਤੋਂ ਜ਼ਰੂਰ ਦਿਖਾ ਚੁੱਕਿਆ ਗਾ ਵੀ ਇੰਨੇ ਮਾੜੇ ਹਾਲਾਤ ਨੇਗੇ, ਸਾਰੀ ਓਕੇ ਕਰਨੀ ਆਪਾਂ। ਆਹ ਦੇਖੋ ਨਾਲ ਨਾਲ ਕਿਵੇਂ ਮੈਲ ਆ, ਆਹ ਰਬੜਾਂ ਮੈਲ ਨਾਲ ਭਰੀਆਂ ਪਈਆਂ ਨੇ ਸਾਰੀਆਂ, ਚਿੱਟੀਆਂ ਚਿੱਟੀਆਂ ਜਿਹੀਆਂ ਹੋਈਆਂ ਪਈਆਂ ਜਿਹੜੀਆਂ। ਆਹ ਦੇਖੋ ਕਬਜੇ, ਕਿਉਂਕਿ ਆਪਾਂ ਪਹਿਲਾਂ ਵਾਲੀਆਂ ਗੱਡੀਆਂ 'ਤੇ ਤੁਹਾਨੂੰ ਕਬਜੇ ਪਹਿਲਾਂ ਦੇ ਹਾਲਾਤ ਨਹੀਂ ਦਿਖਾਏ ਹੈਗੇ, ਸਾਫ਼ ਹੋਣ ਤੋਂ ਬਾਅਦ ਹੀ ਦਿਖਾਏ ਨੇ। ਇਹਦੇ 'ਚ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦਾ, ਆਹ ਹਾਲਾਤ ਨੇ ਸਾਫ਼ ਹੋਣ ਤੋਂ ਬਾਅਦ ਚੈੱਕ ਕਰਿਓ ਕਿੰਨੇ ਸਾਫ਼ ਸਾਫ਼ ਨਿਕਲੇ ਹੋਣੇ ਨੇ ਇਹ। ਇਹ ਮਿੱਤਰੋ ਕਸਰ ਨਹੀਂ ਆਪਾਂ ਛੱਡਣੀ, ਪੂਰੀ ਗਰਦ ਕੱਢਣੀ ਹੈ ਗੱਡੀ ਦੀ ਇਹਦੀ ਕੰਮ ਦੀ। ਇਹ ਪਿੱਛੋਂ ਚੈੱਕ ਕਰਾਉਣਾ ਹੁਣ ਮੈਂ ਤੁਹਾਨੂੰ। ਨੰਬਰ ਪਲੇਟਾਂ ਇੱਕ ਹੀ ਮਿੱਤਰੋ ਆਪਾਂ ਢੱਕ ਲਈਆਂ ਪਹਿਲਾਂ ਹੀ ਗੱਡੀ ਦੀਆਂ। ਵੀ ਮਿੱਤਰੋ ਪਹਿਲੀਆਂ ਚੀਜ਼ਾਂ ਪੱਟੀਆਂ ਨੇ ਹਜੇ ਮੂਹਰਲੀ ਸੀਟ ਦੀਆਂ, ਦੇਖੋ ਥੱਲੇ ਮਿੱਟੀ ਕਿੰਨੀ ਆ। ਤਾਂ ਕਰਕੇ ਮਿੱਤਰੋ ਆਪਾਂ ਨੂੰ ਆਪਦੀ ਗੱਡੀ ਦੀ ਥੋੜ੍ਹੇ ਟਾਈਮ ਬਾਅਦ ਸਾਲ ਦੇ ਵਿੱਚ ਇੱਕ ਵਾਰੀ ਤਾਂ ਯਾਰ ਜ਼ਰੂਰ ਪਟਾ ਕੇ ਸਫਾਈ ਕਰਾਉਣੀ ਚਾਹੀਦੀ ਆ। ਆਹ ਦੇਖੋ ਇਹ ਥੱਲੇ ਮਿੱਟੀ ਕਿੰਨੀ ਖੜ੍ਹੀ ਆ, ਇਹੀ ਮਿੱਟੀ ਇੱਥੇ ਖੜ੍ਹੀ ਰਹਿਣੀ ਸੀ, ਮਾੜਾ ਮੋਟਾ ਪਾਣੀ ਲੱਗ ਜਾਂਦਾ ਨੇ ਇੱਥੇ ਹੀ ਜੰਗਾਲ ਬਣਾਉਣ ਲੱਗ ਜਾਣਾ ਸੀ ਮਿੱਟੀ ਨੂੰ ਉਰੇ। ਲਓ ਵੀ ਮਿੱਤਰੋ ਕਰਤਾ ਬਰਾਂਡਾ ਖੁੱਲ੍ਹਾ ਡੁੱਲਾ ਸਾਰਾ।
ਸਾਰੀ ਖੋਲਤੀ ਇੱਧਰੋਂ ਸੀਟਾਂ ਸੂਟਾਂ ਸਭ ਕੁਛ। ਇਹਦੇ ਮਿੱਤਰੋ ਆਹ ਬਹੁਤ ਔਖੀ ਹੁੰਦੀ ਹੈ ਖੋਲ੍ਹਣੀ, ਪਿਛਲੀ ਸੀਟ ਆ ਜਿਹੜੀ ਇੰਨੀ ਔਖੀ ਆ ਇਹ ਖੋਲ੍ਹਣੀ ਜਿੰਨੀ ਆ ਕਹਿ ਦੋ, ਪਰ ਜਿਹਦੇ ਦਿਮਾਗ 'ਚ ਬਹਿ ਗਈ ਉਹ ਤਾਂ ਸੌਖੀ ਖੋਲ੍ਹ ਲੂਗਾ। ਤੇ ਹੁਣ ਮਿੱਤਰੋ ਆਪਾਂ ਦੇਖਦੇ ਹਾਂ, ਆਹ ਵੀ ਪੱਟਣੇ ਪੈਣੇ ਨੇ ਚਿੱਟੇ ਆਪਾਂ ਨੂੰ ਤਾਹਾਂ ਤੇ, ਕਿਉਂਕਿ ਇਹਦੀ ਮਿੱਤਰੋ ਸੱਤ ਦੀ ਵੀ ਡਿਟੇਲਿੰਗ ਕਰਨੀ ਇਹਦੀ, ਆਪਾਂ ਸੱਤ ਵੀ ਜਮਾਂ ਧੋਣੀ ਆ ਪ੍ਰੋਪਰ। ਲੋ ਵੀ ਮਿੱਤਰੋ, ਤਕਰੀਬਨ ਆਪਾਂ ਲੱਗੇ ਸੀਗੇ ਸੱਤ ਕੁ ਵਜੇ ਲੱਗੇ ਸੀ ਗੱਡੀ ਨੂੰ ਸਵੇਰੇ, ਤੇ ਹੁਣ ਸਵਾ ਕੁ ਦਸ, ਸਾਢੇ ਦਸ ਹੋਏ ਨੇ ਤਕਰੀਬਨ। ਪੱਟ ਤਾਂ ਆਪਾਂ ਮਿੱਤਰੋ ਸਾਰੀ ਦਿੱਤੀ, ਹੁਣ ਇਹਦੀ ਮੈਟਿੰਗ ਪੱਟਣੀ ਹੈ। ਤੋਂ ਬਾਅਦ ਮੈਟਿੰਗ ਆਪਾਂ ਤਾਂ ਖੜ੍ਹ ਗਏ ਕਿਉਂਕਿ ਰੱਬ ਆ ਗਿਆ ਚੜ੍ਹ ਕੇ। ਤੇ ਮਿੱਤਰੋ ਕੀ ਰੱਬ ਨੇ ਬਹੁਤ ਨੁਕਸਾਨ ਕਰਿਆ, ਬਹੁਤ ਜ਼ਿਆਦਾ। ਆਹ ਦੇਖੋ ਮਾੜਾ ਜਿਹਾ ਸਾਹ ਲੈਤਾ ਫੇਰ ਫੇਰ ਚੱਲ ਪਿਆ ਹੁਣ। ਇੱਕ ਹੀ ਮਿੱਤਰੋ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਰੱਬ, ਨਜਾਇਜ਼ ਨੁਕਸਾਨ ਹੋ ਰਿਹਾ ਆਪਣਾ। ਤੇ ਹੁਣ ਮਿੱਤਰੋ ਮੈਂ ਨਾਲੇ ਰੋਟੀ ਰੂਟੀ ਖਾ ਲੈਣਾ, ਰੋਟੀ ਖਾ ਕੇ ਉਦੋਂ ਬਾਅਦ ਪੱਟਾਂਗੇ ਮੈਟਿੰਗ। ਤੇ ਤਕਰੀਬਨ ਸੀਟਾਂ ਸੂਟਾਂ ਕੱਢਤੀਆਂ, ਮੈਟਿੰਗ ਉਦੋਂ ਬਾਅਦ ਪੱਟਾਂਗੇ। ਤੇ ਮਿੱਤਰੋ ਇਹਦੇ ਆਪਾਂ ਸੱਤ ਤੇ ਵੀ ਸਾਰੀ ਤਕਰੀਬਨ ਡਿਟੇਲਿੰਗ ਕਰਨੀ ਆ। ਦੇਖੋ ਸੱਤ ਦੇ ਕੀ ਹਾਲਾਤ ਹੋਏ ਪਏ ਨੇ, ਜਿਹੜੇ ਏਸੀ ਵੈਂਟ ਵਾਲੀ ਜਗ੍ਹਾ ਸੀਗੀ ਉਹਦੇ ਨਾਲ ਨਾਲ ਸਾਰੇ ਐਂ ਮੈਲ ਚੜ੍ਹੀ ਪਈ ਆ। ਇਹ ਵੀ ਸਾਰੀ ਕਰਨੀ ਹੈ ਜੀ ਏ ਟੂ ਜ਼ੈਡ ਸੱਤ ਮਿੱਤਰੋ। ਆ ਵੀ ਆਪਾਂ ਬਹੁਤ ਕੋਸ਼ਿਸ਼ ਕਰੀ ਯਾਰ ਪੱਟੇ ਜਾਣ ਇਹ, ਪਰ ਵਿੱਚ ਕੋਈ ਸਿਸਟਮ ਲਾ ਕੇ ਫਿਕਸ ਕਰੇ ਵੀ ਨੇ, ਪੱਟੇ ਨਹੀਂ ਜਾ ਰਹੇ ਹੈਗੇ। ਤੇ ਤਕਰੀਬਨ ਬਾਕੀ ਸਾਰੇ ਪੈਨਲ ਪੱਟਤੇ ਆ, ਥੱਲੇ ਵਾਲੇ ਵੀ ਪੱਟ ਤੇ, ਤਹਾਂ ਤੋਂ ਵੀ ਸਾਰੇ ਪੈਨਲ ਪੱਟ ਤੇ। ਤੇ ਹੁਣ ਬਸ ਆਪਾਂ ਮਾੜੀ ਰੋਟੀ ਪਾਣੀ ਛਕ ਲਈਏ, ਨਾਲੇ ਉਹਨਾਂ ਨੂੰ ਰੱਬ ਸਾਹ ਲੈ ਲੂ ਮਾੜਾ ਜਿਹਾ, ਫੇਰ ਕਰਦੇ ਹਾਂ ਕੰਮ ਸਟਾਰਟ। ਫਿਰ ਮੈਟਿੰਗ ਪੱਟ ਕੇ ਮੈਟ ਧੋ ਕੇ ਰੱਖ ਦਾਂਗੇ ਅੱਜ ਇਹਦਾ, ਕਿਉਂਕਿ ਮਿੱਤਰੋ ਮੀਂਹ ਦਾ ਪਤਾ ਨਹੀਂ ਕਿੰਨਾ ਟਾਈਮ ਲੰਬਾ ਚੱਲ ਜੇ। ਜੇ ਅੱਜ ਹੀ ਧੋ ਦਾਂਗੇ ਤਾਂ ਦੋ ਚਾਰ ਦਿਨਾਂ ਤੱਕ ਚਾਹੇ ਮੀਂਹ ਵੀ ਪਈ ਜਾਵੇ ਤਾਂ ਵੀ ਸੁੱਕ ਜੂ ਇਹ ਉੱਦਣ ਤੱਕ। ਫਿਰ ਇਹ ਜਮਾਂ ਐਂਡ ਜੇ 'ਤੇ ਜਾ ਕੇ ਕੱਸ ਦਾਂਗੇ। ਤੇ ਉਦੋਂ ਬਾਅਦ ਨਾਲੇ ਆਪਾਂ ਮੈਟ ਧੋ ਦਾਂਗੇ ਅੱਜ, ਨਾਲੇ ਵਿੱਚੋਂ ਧੋ ਦਾਂਗੇ, ਨਾਲੇ ਇਹਦੇ ਪੈਨਲ ਧੋ ਕੇ ਰੱਖ ਲਾਂਗੇ ਸਾਰੇ ਏ ਟੂ ਜ਼ੈਡ। ਤੇ ਬਾਕੀ ਚੋਬਰੋ ਮਿੱਤਰ ਆਪਣੇ ਨਾਲ ਆ ਗਿਆ ਹੈਗਾ ਕੰਮ ਤੇ, ਇਹ ਨਾਲ ਹੁਣ ਆਪਣੇ ਹੈਗਾ ਗਾ। ਚੱਲ ਇੰਨੇ ਨਾਲ ਕੰਮ ਵਧੀਆ ਚੱਲੀ ਜਾਇਆ ਕਰੂ ਆਪਣਾ। ਤੇ ਨਾਲੇ ਆਪਾਂ ਰਬੜਾਂ ਧੋ ਦਾਂਗੇ ਇਹਦਾ, ਆਪਾਂ ਨੂੰ ਚਲੋ ਕੋਈ ਨੁਕਸਾਨ ਨਹੀਂ ਹੈਗਾ ਰਬੜਾਂ ਦਾ, ਜੇ ਮੀਂਹ 'ਚ ਵੀ ਧੋਤੀਆਂ ਜਾਣਗੀਆਂ ਇਹ ਮੈਟ ਮੂਟ, ਇਹਨਾਂ ਦਾ ਕੋਈ ਨੁਕਸਾਨ ਨਹੀਂ ਵਾਲਾ। ਮਿੱਤਰੋ ਇੱਧਰ ਚੱਲ ਰਿਹਾ ਮੈਟ ਧੋਣ ਦਾ ਕੰਮ, ਤੇ ਉਧਰ ਚੋਬਰ ਲੱਗਿਆ ਵਾ ਰਬੜਾਂ ਰੂਬੜਾਂ ਧੋਣ ਕੈਮੀਕਲ ਨਾਲ ਸਾਰੀਆਂ। ਤੇ ਇੱਕ ਤਾਂ ਧੋਤੀ ਤੇ ਬਾਕੀ ਧੋਣ ਲੱਗਿਆ ਵਾ। ਚੱਲਦਾ ਕੰਮ ਚੋਬਰਾ ਜੋਰਾਂ ਤੇ ਪੂਰਾ। ਹੂੰ ਤੇ ਸੇਫਟੀ ਫਸਟ ਆ ਮਿੱਤਰੋ। ਆਪਾਂ ਗਲਵਜ਼ ਇਹਨੂੰ ਦੇਤੇ ਸੀਗੇ ਵੀ ਇਹ ਪਾ ਲਾ, ਕਿਉਂਕਿ ਇਹ ਮਿੱਤਰੋ ਊਂ ਤਾਂ ਚਲੋ ਆਪਾਂ ਨੂੰ ਪਤਾ ਨਹੀਂ ਲੱਗਦਾ ਇਹ, ਬਟ ਜਦੋਂ ਰਿਐਕਸ਼ਨ ਕਰਦਾ ਇਹ ਫਿਰ ਬਹੁਤ ਗੰਦੇ ਕਰ ਦਿੰਦਾ ਹੱਥ, ਜਮਾਂ ਮਾਸ ਸੌਫਟ ਕਰ ਦਿੰਦਾ। ਤਾਂ ਕਰਕੇ ਆਪਾਂ ਇਹ ਗਲਵਜ਼ ਪਾ ਕੇ ਫੇਰ ਹੀ ਕੰਮ ਸ਼ੁਰੂ ਕਰਿਆ ਗਾ। ਤੇ ਹੁਣ ਆਪਾਂ ਇੱਧਰ ਲੱਗਦੇ ਹਾਂ ਮੈਟ 'ਤੇ ਫੋਮ ਵਾਸ਼ਿੰਗ ਕਰਨ ਇਹਦੀ। ਤੇ ਪਹਿਲਾਂ ਆਪਾਂ ਇਹ 'ਤੇ ਫੋਮ ਅਪਲਾਈ ਕਰ ਲਈ, ਉਦੋਂ ਬਾਅਦ ਇਹ 'ਤੇ ਬਰੱਸ਼ ਵਗੈਰਾ ਮਾਰ ਕੇ ਇਹਨੂੰ ਸਾਫ਼ ਕਰਾਂਗੇ। ਲਓ ਜੀ ਮਿੱਤਰੋ, ਤੇ ਆਪਾਂ ਤਕਰੀਬਨ ਇਹ 'ਤੇ ਸਰਫ ਜੀ ਤਾਂ ਪਾ ਲਈ ਆ ਮਾੜੀ ਮਾੜੀ ਜੀ, ਤੇ ਫੇਰ ਆਪਾਂ ਇਹਨੂੰ ਹਲਕਾ ਹਲਕਾ ਸਰਫ ਜੀ ਨਾਲ ਨੰਗਾ ਲਾਂਗੇ। ਉਦੋਂ ਬਾਅਦ ਕਰਾਂਗੇ ਸਮਾਰ ਕੇ, ਹੋਰ ਝੱਗ ਕਰਕੇ ਫੇਰ ਮਾਰਾਂਗੇ ਤੇ ਸਮਾਰ ਕੇ ਬੁਰਸ਼। ਕੇਰਾਂ ਕੇਰਾਂ ਇਹਨੂੰ ਐਂ ਹਲਕਾ ਜਿਹਾ ਲੰਘਾ ਕੇ ਉਦੋਂ ਬਾਅਦ ਇਹਨੇ ਮਾਰਦੇ ਢੰਗ ਨਾਲ। ਤੇ ਬਾਕੀ ਮਿੱਤਰੋ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ, ਮਿਹਨਤ ਬਹੁਤ ਲੱਗਦੀ ਹੈ ਯਾਰ। ਹੁਣ ਅਸੀਂ ਸਵੇਰ ਦੇ ਲੱਗੇ ਹਾਂ ਦੋਨੇ ਜਾਣੇ, ਇੱਕ ਮਿੰਟ ਦੀ ਵੇਲ ਨਹੀਂ ਹੈਗੀ। ਤੇ ਚਲੋ ਤੁਹਾਨੂੰ ਦਿਖਾਉਣੇ ਉਦੋਂ ਬਾਅਦ ਅੱਗੇ ਹੁਣ ਕੰਮ। ਇਦੋਂ ਬਾਅਦ ਮੈਟ ਧੋਣੇ ਆ, ਉਧਰ ਨਾਲ ਰਬੜਾਂ ਦਾ ਕੰਮ ਚੱਲੀ ਜਾਂਦਾ ਹੈਗਾ, ਉਧਰ ਨੂੰ ਕਰਕੇ ਦਿਖਾ ਦੇ ਵੀ। ਤੇ ਇੱਕ ਰਬੜ ਕੱਢਤੀ, ਆ ਵੀ ਤਕਰੀਬਨ ਹੋ ਗਈ ਆ ਡਿਟੇਲ। ਉਦੋਂ ਬਾਅਦ ਉਹ ਰਬੜ ਧੋ ਕੇ ਇਹ ਵੀ ਸਾਫ਼ ਹੋ ਜੂ। ਤੇ ਗੁਰਵੀਰ ਲੱਗਿਆ ਵਾ ਹੁਣ ਰਬੜਾਂ ਧੋਣ ਤੇ ਮੈਂ ਲੱਗ ਗਿਆ ਇੱਧਰ। ਤੇ ਰੱਬ ਨੇ ਵੀ ਸੁਣ ਲਈ ਸਾਡੀ ਮਾੜੀ ਜੀ, ਕਿਉਂਕਿ ਮਿੱਤਰੋ ਜੇ ਅਸੀਂ ਧੋ ਕੇ ਬਹਿ ਜਾਂਦੇ ਮੁੜ ਕੇ ਸੁੱਕਦਾ ਨਾ, ਫਿਰ ਗਾਲਾਂ ਵਾਲਾ ਕੰਮ ਹੋ ਜਾਂਦਾ ਆਪਦੇ ਆਪ ਨੂੰ। ਤੇ ਚਲੋ ਰੱਬ ਨੇ ਸੁਣ ਲਈ, ਹੁਣ ਆਪਾਂ ਮੈਟ ਧੋ ਦਈਏ ਫਟਾਫਟ, ਉਦੋਂ ਬਾਅਦ ਧੁੱਪੇ ਪਾ ਦਾਂਗੇ ਤੇ ਕੱਲ੍ਹ ਨੂੰ ਆਪਾਂ ਗੱਡੀ ਫਿੱਟ ਕਰ ਦਾਂਗੇ ਜਲਦੀ ਜਲਦੀ। ਚਲੋ ਮਿਲਦੇ ਹਾਂ ਅੱਗੇ ਤੁਹਾਨੂੰ ਮਿੱਤਰੋ। ਤੇ ਤਕਰੀਬਨ ਆਪਾਂ ਇਹਦਾ ਵਿਚਲਾ ਸਾਰਾ ਕੰਮ ਦੇ ਵਿੱਚੋਂ ਅੱਜ ਚਾਲੀ ਕੁ ਪਰਸੈਂਟ ਕੰਮ ਇਹਦਾ ਨਿਬੇੜ ਲਿਆ। ਇਹਦੇ ਮੈਟ ਸਾਰੇ ਧੋਤੇ ਗਏ, ਉੱਤਰਲਾ ਜਿਵੇਂ ਕਿ ਥੱਲੇ ਗੁੱਦ ਵਾਲਾ ਹੁੰਦਾ, ਜਿਵੇਂ ਆਹ ਨੀਲੀ ਗੁੱਦ ਵਾਲਾ ਮੈਟ, ਉਹ ਵੀ ਧੋਤਾ ਗਿਆ। ਫਸਟ ਲੇਅਰ ਉਹ ਧੋਤੀ ਗਈ। ਸੈਕਿੰਡ ਲੇਅਰ ਬਲੈਕ ਕਲਰ ਦਾ ਮੈਟ ਜਿਹੜਾ ਓਰੀਜਨਲ ਏਜੰਸੀ ਵੱਲੋਂ ਆਉਂਦਾ, ਉਹ ਵੀ ਧੋਤਾ ਗਿਆ। ਥਰਡ ਲੇਅਰ ਜਿਹੜਾ ਉਹ ਲੈਦਰ ਵਾਲਾ ਮੈਟ ਸੁਕਾਉਣਾ ਪਾਇਆ ਪਿਆ, ਉਹ ਵੀ ਧੋਤਾ ਗਿਆ। ਅਤੇ ਜਿਹੜੀਆਂ ਰਬੜਾਂ ਰੁਬੜਾਂ ਨੇ ਜਾਂ ਗੋਲੇ ਗਾਲੇ ਸਾਰਾ ਕੁਛ ਏ ਟੂ ਜ਼ੈਡ ਡਿਟੇਲ ਕਰਕੇ ਧੋਤੇ। ਹੁਣ ਇਹ ਤੋਂ ਬਾਅਦ ਮਿੱਤਰੋ ਆਪਾਂ ਹੁਣ ਹੋ ਗਿਆ ਦੁਪਹਿਰ ਦਾ ਸਮਾਂ, ਡੇਢ ਦੋ ਵੱਜ ਗਿਆ, ਹੁਣ ਆਪਾਂ ਲੱਗਦੇ ਹਾਂ ਰੈਸਟ ਕਰਨ, ਫਿਰ ਲੱਗਾਂਗੇ ਤਿੰਨ ਕੁ ਵਜੇ। ਹੁਣ ਉਦੋਂ ਬਾਅਦ ਆਪਾਂ ਮਿੱਤਰੋ ਲੱਗਣਾ ਗੱਡੀ ਦੀ ਡਿਟੇਲਿੰਗ ਕਰਨ ਦਾ ਕੰਮ ਸ਼ੁਰੂ ਕਰਨਾ। ਆਪਾਂ ਲੱਗ ਜਾਂਗੇ ਇਹਦੇ 'ਤੇ, ਅਤੇ ਜਿਹੜਾ ਨਾਲ ਆਊਗਾ ਉਹਨੂੰ ਆਪਾਂ ਦੇਖਦੇ ਕਿੱਥੇ ਲਾਉਣਾ ਗਾ, ਉਹ ਹੋਰ ਆਪਦਾ ਕੰਮ ਕਰਨ ਲੱਗ ਜੂ, ਉਹਨੂੰ ਉੱਧਰ ਲਾ ਦਾਂਗੇ। ਆਪਾਂ ਲੱਗਾਂਗੇ ਫਿਰ ਗੱਡੀ ਦਾ ਵਿੱਚੋਂ ਡਿਟੇਲਿੰਗ ਕਰਨ। ਮਿੱਤਰੋ ਇਹਦੀ ਕਸਰ ਕੋਈ ਨਹੀਂ ਛੱਡਣੀ ਹੈਗੀ, ਗੱਡੀ ਦੀ ਗਰਦ ਕੱਢਣੀ ਇਹਦੀ ਕੰਮ ਦੀ, ਕੋਈ ਕਸਰ ਨਹੀਂ ਛੱਡਣੀ। ਆਹ ਵੀ ਡਿਟੇਲ ਡਿਟੂਲ ਕਰਾਂਗੇ ਇਹਦੇ ਨਾਲ ਹੀ, ਸੱਤ ਡਿਟੇਲ ਕਰਨੀ ਇਹਦੀ। ਉਹ ਇੱਦਾਂ ਮਿੱਤਰੋ ਜਿਹੜਾ ਬੰਦਾ ਕੋਈ ਵਿੱਚ ਸੱਤ ਨੂੰ ਕਹਿ ਦਿੰਦਾ ਉਹਦੀ ਆਪਾਂ ਸੱਤ ਵੀ ਕਰ ਦਈਦੀ ਹੈ, ਜਿਹੜਾ ਕਹਿੰਦਾ ਨਹੀਂ ਕਰਨੀ ਹੈਗੀ ਉਹਨਾਂ ਦਾ ਫਿਰ ਆਪਾਂ ਸੱਤ ਦਾ ਵੀ ਨਹੀਂ ਛੇੜਦੇ ਹੈਗੇ, ਕਿਉਂਕਿ ਮਿੱਤਰੋ ਸੱਤ 'ਤੇ ਰਿਸਕ ਬਹੁਤ ਹੁੰਦਾ ਯਾਰ। ਕਿਉਂਕਿ ਇਹਦਾ ਹੁਣ ਮੈਂ ਫਸਟ ਐਕਸਪੀਰੀਅੰਸ ਕਰਨਾ, ਬਟ ਮੈਨੂੰ ਇੰਨੀ ਉਮੀਦ ਆ ਮੈਂ ਤਸੱਲੀ ਬਖਸ਼ ਕਰੂੰਗਾ, ਕੰਮ ਮਾੜਾ ਨਹੀਂ ਗਾ ਹੁੰਦਾ ਹੈਗਾ। ਇੰਨੀ ਮੈਨੂੰ ਪੂਰੀ ਉਮੀਦ ਆ ਵੀ ਮੈਂ ਗਰਦ ਕੱਢ ਦੇਣੀ ਆ ਕੰਮ ਦੀ। ਆਪਦੇ 'ਤੇ ਮੈਨੂੰ ਹੌਸਲਾ ਬਸ, ਕਿਉਂਕਿ ਮਿੱਤਰੋ ਜੇ ਗੱਲ ਐਂ ਹੁੰਦੀ ਆ ਵੀ ਜੇ ਆਪਾਂ ਪਹਿਲਾਂ ਹੀ ਹੌਸਲਾ ਜਿਹਾ ਹਾਰੀ ਰੱਖਾਂਗੇ ਤਾਂ ਕੰਮ ਉੱਦਾਂ ਦਾ ਹੁੰਦਾ ਵੀ ਨਹੀਂ ਹੁੰਦਾ। ਕਿਉਂਕਿ ਜਿੱਥੇ ਤੱਕ ਹੁਣ ਚਲੋ ਕਰੇ ਤਾਂ ਆਪਾਂ ਹੈਗੇ ਹੀ ਨੇ ਇਹ ਕੰਮ, ਪਰ ਐਂ ਆ ਵੀ ਆਪਦੇ ਅੰਡਰ ਫਸਟ ਕੰਮ ਆ ਇਹ ਮੇਰਾ ਵੀ ਜਿਹੜਾ ਮੈਂ ਸੱਤ 'ਚ ਵੀ ਸੱਤ ਵੀ ਡਿਟੇਲ ਕਰਨੀ ਆ। ਨਹੀਂ ਟਾਕੀਆਂ ਟੂਕੀਆਂ ਦਾ ਹਰ ਇੱਕ ਹੀ ਕਰ ਦਿੰਦਾ, ਟਾਕੀਆਂ ਹੋ ਗਈਆਂ, ਡਿੱਗੀਆਂ ਡੁੱਗੀਆਂ ਸਭ ਕੁਛ ਹਰ ਇੱਕ ਹੀ ਕਰ ਲੈਂਦਾ ਗਾ। ਮੇਨ ਤਾਂ ਸੱਤ ਦਾ ਗਾ, ਫਸਟ ਐਕਸਪੀਰੀਅੰਸ। ਚਲੋ ਮਿੱਤਰੋ ਜਿੱਦਾਂ ਦਾ ਵੀ ਬਣੂ ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ, ਪਰ ਆਪਾਂ ਕਸਰ ਨਹੀਂ ਛੱਡਣੀ ਹੈਗੀ। ਕੋਸ਼ਿਸ਼ ਇਹੀ ਕਰਨੀ ਆ ਵੀ ਪੂਰੇ ਲੰਬ ਕੱਢਣੇ ਨੇ ਕੰਮ ਦੇ। ਅਤੇ ਇਹਦਾ ਤਕਰੀਬਨ ਅੱਧਾ ਕੰਮ ਹੋ ਗਿਆ ਅਤੇ ਅੰਦਰਲਾ ਅੱਧਾ ਕੰਮ ਹੋ ਗਿਆ, ਅੱਧਾ ਰਹਿ ਗਿਆ, ਉਹ ਆਪਾਂ ਲੱਗਦੇ ਹਾਂ ਰੈਸਟ ਤੋਂ ਬਾਅਦ। ਹੁਣ ਕਰਨ ਲੱਗਦੇ ਰੈਸਟ, ਕਿਉਂਕਿ ਮਿੱਤਰੋ ਕੰਮ ਕਰਨਾ ਜੇ rest is most important thing. Okay, rest ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆ ਅਤੇ ਰੈਸਟ ਆਪਾਂ ਕਰਨੀ ਆ, ਰੈਸਟ ਤੋਂ ਬਾਅਦ ਫੇਰ ਲੱਗਾਂਗੇ ਕੰਮ ਜੀ ਮਿੱਤਰੋ। ਅਤੇ ਲੱਗ ਗਿਆ ਗਾ ਉਹ ਪੈਨਲ ਧੋਣ, ਅਤੇ ਮੈਂ ਲੱਗਦਾ ਹੁਣ ਗੱਡੀ ਦੇ ਵਿੱਚੋਂ ਆਹ ਗੱਤਿਆਂ ਗੁੱਤਿਆਂ 'ਤੇ ਗੱਤੇ ਗੁੱਤੇ ਕੈਮੀਕਲ ਨਾਲ ਸਾਫ਼ ਕਰਨ ਲੱਗਦੇ ਆ, ਨਾਲੇ ਡੈਸ਼ਬੋਰਡ ਸਾਫ਼ ਕਰਾਂਗੇ ਤੇ ਨਾਲੇ ਥੱਲੇ ਥੁੱਲੇ ਮਾਰਦੇ ਆ। ਇਹ ਇਹਨਾਂ 'ਤੇ ਆਪਾਂ ਮਿੱਤਰੋ ਕੈਮੀਕਲ ਨਹੀਂ ਯੂਜ ਕਰਦੇ ਆਹ ਵਾਲਿਆਂ 'ਤੇ। ਇਹਨਾਂ 'ਤੇ ਕੋਸ਼ਿਸ਼ ਕਰਾਂਗੇ ਇਹ ਸਰਫ ਨਾਲ ਵਧੀਆ ਸਾਫ਼ ਹੁੰਦੇ ਤਾਂ ਇੱਦਾਂ ਕਰ ਦਾਂਗੇ, ਨਹੀਂ ਫਿਰ ਕੈਮੀਕਲ ਯੂਜ ਕਰਾਂਗੇ। ਹੋ ਗਈ ਮਿੱਤਰੋ, ਤੇ ਇਹਦੀ ਤਕਰੀਬਨ ਆਪਾਂ ਸੱਤ ਵੀ ਪੱਟ ਹੀ ਦਿੱਤੀ, ਕਿਉਂਕਿ ਪਹਿਲਾਂ ਫਿੱਟ ਕਰੀ ਕਰਾਈ ਤੇ ਸੋਚਦੇ ਸੀਗੇ ਵੀ ਐਂ ਕੰਮ ਲੋਟ ਆ ਜੇ, ਫਿੱਟ ਕਰੀ ਕਰਾਈ ਤੇ ਬਣਦੀ ਨਹੀਂ ਸੀ ਗੱਲ ਜੀ। ਫਿਰ ਮੈਂ ਕਿਹਾ ਚੱਲ ਪੱਟ ਹੀ ਦਿੰਦੇ ਹਾਂ, ਫਿਰ ਅਸੀਂ ਸੱਤ ਵੀ ਪੱਟਤੀ ਮਿੱਤਰੋ। ਆਹ ਪਈ ਆ ਸੱਤ, ਤੇ ਉਹਦੀ ਆਪਾਂ ਕਲੀਨਿੰਗ ਬਾਅਦ ਚੋਂ ਕਰਾਂਗੇ। ਪਹਿਲਾਂ ਹੁਣ ਆਪਾਂ ਮਿੱਤਰੋ ਇਹਦੇ ਆ ਕਬਜੇ ਕੁਬਜੇ ਟਾਕੀਆਂ ਟੂਕੀਆਂ ਦੀ ਸਫਾਈ ਕਰਨ ਲੱਗਦੇ ਹਾਂ। ਉਦੋਂ ਬਾਅਦ ਸੱਤ ਕਰਾਂਗੇ, ਸੱਤ ਫਿਰ ਕਸਾਂਗੇ, ਮਤਲਬ ਕਿ ਫਿੱਟ ਕਰਾਂਗੇ। ਉਦੋਂ ਬਾਅਦ ਮਿੱਤਰੋ ਥੱਲੜਲੇ ਮੈਟ ਵਗੈਰਾ ਫਿੱਟ ਕਰਾਂਗੇ। ਪਹਿਲਾਂ ਸੱਤ ਕਰਾਂਗੇ ਆਪਾਂ ਸਾਰਿਆਂ ਨੂੰ ਚੀਜ਼ਾਂ ਨਾਲੋਂ। ਤੇ ਚਲੋ ਹੁਣ ਮੈਂ ਮਿੱਤਰੋ ਇਹਦੀਆਂ ਟਾਕੀਆਂ ਮੂਰੀਆਂ ਕਬਜੇ ਸਾਰਾ ਕੁਛ ਏ ਟੂ ਜ਼ੈਡ ਸਾਫ਼ ਕਰਨ ਲੱਗਦਾ, ਡਿੱਗੀ ਡੁੱਗੀ ਕੈਮੀਕਲ ਨਾਲ ਡਿਟੇਲ ਕਰਦੇ ਹਾਂ, ਉਦੋਂ ਬਾਅਦ ਦਿਖਾਉਣੇ ਆ ਫਿਰ ਤੁਹਾਨੂੰ ਅੱਗੇ। ਲਓ ਵੀ ਜੀ ਓਬਰੋ, ਅੱਜ ਹੈਗਾ ਦਿਨ ਸੈਕਿੰਡ ਇਸ ਗੱਡੀ ਆਈ ਨੂੰ। ਤੇ ਮਿੱਤਰੋ ਕੱਲ੍ਹ ਆਪਾਂ ਤਕਰੀਬਨ ਉਧਰਲੀ ਸਾਈਡ ਤਾਂ ਸਾਰੀ ਡਿਟੇਲ ਕਰਤੀ ਸੀ ਇਹਦੀ ਗੱਡੀ ਦੀ, ਟਾਕੀਆਂ ਟੂਕੀਆਂ ਤੇ ਡਿੱਗੀ ਵੀ ਡਿਟੇਲ ਕਰਤੀ ਸੀ ਇਹਦੇ। ਹੁਣ ਆਹ ਚੀਜ਼ਾਂ ਇੱਧਰਲਾ ਪਾਸਾ ਰਹਿ ਗਿਆ ਡਿਟੇਲ ਕਰਨ ਵਾਲਾ, ਮੈਂ ਤੁਹਾਨੂੰ ਫਰਕ ਦਿਖਾਉਣਾ, ਤੁਸੀਂ ਐਂ ਚੈੱਕ ਕਰ ਲਓ। ਹੁਣ ਆਹ ਚੀਜ਼ਾਂ ਇੱਧਰਲੇ ਕਬਜੇ ਕਿੰਨੇ ਮੈਲੇ ਖੜ੍ਹੇ ਨੇ, ਇਹ ਰਹਿੰਦੇ ਨੇ ਡਿਟੇਲ ਕਰਨ ਵਾਲੇ। ਆਹ ਦੇਖੋ ਕਿਵੇਂ ਮੈਲੀ ਖੜ੍ਹੀ ਹੈ ਜਮਾਂ, ਆਹ ਥੱਲੋਂ ਚੈੱਕ ਕਰੋ ਕਿਵੇਂ ਮੈਲ ਖੜ੍ਹੀ ਹੈ ਸਾਰੀ ਗੱਡੀ ਦੇ। ਤੇ ਹੁਣ ਮੈਂ ਤੁਹਾਨੂੰ ਉਧਰਲਾ ਪਾਸਾ ਚੈੱਕ ਕਰਾਉਣਾ। ਤੇ ਤਕਰੀਬਨ ਮਿੱਤਰੋ ਬਹੁਤ ਹੱਦ ਤੱਕ ਤਾਂ ਮਿੱਟੀ ਲਹਿ ਗਈ ਆ ਸਾਰੀ ਤੋਂ, ਤੇ ਜਿਹੜੀ ਰਹਿ ਵੀ ਗਈ ਆਪਣੇ ਕੋਲ ਹੀਲਾ ਉਹਦਾ ਵੀ ਹੈਗਾ, ਲਾਹਾਂਗੇ ਆਪਾਂ ਉਹ ਵੀ। ਆਹ ਡਿੱਗੀ ਚੈੱਕ ਕਰੋ ਕਿੰਨੀ ਘੈਂਟ ਬਣ ਗਈ ਸਾਰੀ ਸਾਫ਼ ਸੂਫ ਕਰਕੇ, ਹੋਈ ਨਾ ਸਾਫ਼ ਸਾਫ਼ ਸਾਰੀ। ਜਿਹੜੀਆਂ ਆਹ ਚੀਜ਼ਾਂ ਦੇ ਮਿੱਤਰੋ ਹਜੇ ਮਾੜੀ ਮਾੜੀ ਮੈਲ ਰਹਿੰਦੀ ਆ, ਆਹ ਦੇਖੋ ਇਹ ਵੀ ਆਪਾਂ ਕਰਾਂਗੇ, ਕਿਉਂਕਿ ਇਹ ਕੈਮੀਕਲ ਨਾਲ ਤਾਂ ਸਾਫ਼ ਹੋਈ ਨਹੀਂ। ਇਹਦੇ 'ਤੇ ਹੁਣ ਆਪਾਂ ਨੂੰ ਆਪਣੇ ਵਾਲਾ ਤਰੀਕਾ ਵਰਤਣਾ ਪੈਣਾ। ਦੇਖੋ ਹੋਈ ਨਹੀਂ ਨਾ ਸਾਫ਼, ਇਹ 'ਤੇ ਆਪਾਂ ਨੂੰ ਆਪਣੇ ਵਾਲਾ ਢੰਗ ਵਰਤਣਾ ਪੈਣਾ, ਹੁਣ ਉਹਦੇ ਨਾਲ ਸਾਫ਼ ਹੋਊ ਇਹ ਸਾਰੀ। ਤੇ ਉਹ ਤੁਹਾਨੂੰ ਦਿਖਾਵਾਂਗੇ ਫਿਰ ਹੁਣ ਅੱਗੇ। ਤੇ ਤਕਰੀਬਨ ਆਪਾਂ ਇੱਥੇ ਤੱਕ ਕਰਤੀ ਆ ਇਹ ਮਿੱਤਰੋ, ਡਿੱਗੀ ਵੀ ਹੋ ਗਈ ਇਹਦੀ ਸਾਰੀ ਸਾਫ਼। ਇੱਧਰੋਂ ਚੈੱਕ ਕਰੋ ਸਾਰੀ, ਟਾਕੀਆਂ ਸੋਹਣੀਆਂ ਹੋ ਗਈਆਂ ਜਾਣੀ ਬਹੁਤ ਹੱਦ ਤੱਕ। ਦੇਖੋ ਆਹ ਮਿੱਤਰੋ ਜਿਹੜੀ ਹੈਗੀ ਆ ਇਹ ਰੰਗ ਦੇ ਵਿੱਚ ਹੀ ਆ ਕੁਛ, ਕਿਉਂਕਿ ਜਿਹੜੀਆਂ ਇਹ ਗੱਡੀਆਂ ਨੇ ਪੁਰਾਣੀਆਂ ਜਿਹੀਆਂ ਤੇ ਮੈਲ ਬਹੁਤ ਹੁੰਦੀ ਆ, ਇਹ ਉਵੇਂ ਹੀ ਰਹਿ ਜਾਂਦੀ ਆ ਇਹਨਾਂ 'ਤੇ। ਆਹ ਦੇਖੋ ਕਬਜੇ ਕਿੰਨੇ ਸੋਹਣੇ ਨਿਕਲੇ ਸਾਫ਼ ਸਾਫ਼ ਜਮਾਂ। ਉਧਰਲੇ ਕੁੰਡੇ ਦੇਖੇ ਨੇ ਤੇ ਇੱਧਰਲੇ ਕੁੰਡਿਆਂ 'ਚ ਫਰਕ ਦੇਖੋ ਕਿੰਨਾ। ਆਹ ਰਬੜਾਂ ਦੇਖੋ ਕਿੰਨੀਆਂ ਸਾਫ਼ ਸਾਫ਼ ਨਿਕਲੀਆਂ ਸਾਰੀਆਂ।
ਤੇ ਆਹ ਰਬੜਾਂ ਵੀ ਮਿੱਤਰੋ ਆਪਾਂ ਇਹਦੀਆਂ ਪੱਟ ਕੇ ਪ੍ਰੋਪਰ ਫੇਰ ਸਾਫ਼ ਕਰੀਆਂ ਨੇ ਸਾਰੀਆਂ, ਕਿਸੇ ਪਾਸੇ ਕੋਈ ਕਸਰ ਨਹੀਂ ਛੱਡੀ। ਆਹ ਦੇਖੋ ਇਧਰੋਂ ਟਾਕੀ ਸਾਫ਼ ਸਾਫ਼ ਨਿਕਲੀ ਸਾਰੀ। ਉਧਰਲੀ ਟਾਕੀ ਵੀ ਮੈਂ ਤੁਹਾਨੂੰ ਥੱਲੋਂ ਦਿਖਾ ਕੇ ਹਟਿਆ, ਹੁਣ ਇੱਧਰਲੀ ਚੈੱਕ ਕਰ ਲਓ, ਥੱਲੋਂ ਪਈ ਆ ਨਾ ਸਾਫ਼ ਸਾਫ਼ ਸਾਰੀ। ਇਹਦੇ ਮਿੱਤਰੋ ਜਿਹੜੀ ਆਪਾਂ ਡਿਟੇਲਿੰਗ ਤੋਂ ਬਾਅਦ ਚੈੱਕ ਕਰਿਆ, ਆਹ ਚੀਜ਼ ਹੈ ਜਿਹੜੀ ਇਹ ਜੰਮੀ ਵੀ ਆ ਪ੍ਰੋਪਰ। ਇਹਦਾ ਆਪਣੇ ਕੋਲ ਹੀਲਾ ਹੈਗਾ, ਆਪਾਂ ਇਹਨੂੰ ਲਾਹਾਂਗੇ ਕਿਸੇ ਹਿਸਾਬ ਨਾਲ, ਕਸਰ ਨਹੀਂ ਛੱਡਦੇ ਜਾਣੀ ਇਹਦੀ ਵੀ। ਗਰਦ ਕੱਢ ਕੇ ਤੋਰਨੀ ਆ ਇਹ ਗੱਡੀ, ਕਿਸੇ ਵੀ ਹੱਦ ਤੇ ਕੋਈ ਵੀ ਕਸਰ ਨਹੀਂ ਛੱਡਣੀ ਇਹ 'ਚ। ਤੇ ਆਹ ਦੇਖ ਸਕਦੇ ਹੋ ਤੁਸੀਂ ਡਿਟੇਲਿੰਗ ਦਾ, ਇਹ ਡਿਟੇਲਿੰਗ ਹੋਇਆ ਵਾ ਸਾਈਡ ਆ ਤੇ ਉਧਰ ਡਿਟੇਲਿੰਗ ਹੋਣ ਵਾਲੀ ਸਾਈਡ ਆ। ਆਹ ਦੇਖੋ, ਆਹ ਸਾਰੇ ਡਿਟੇਲਿੰਗ ਹੋਏ ਵੇ ਨੇ। ਆਹ ਜਿਹੜਾ ਪਿਛਲੇ ਪਾਸੇ ਆ ਇਹ ਮਿੱਤਰੋ ਇੰਨੀ ਕੋਸ਼ਿਸ਼ ਕਰੀ ਹੈ, ਲਹਿੰਦਾ ਨਹੀਂ ਕਿਸੇ ਵੀ ਹਿਸਾਬ ਨਾਲ। ਇਹ ਤੇ ਹੁਣ ਮੈਂ ਜਿਹੜਾ ਯੰਤਰ ਮੇਰੇ ਕੋਲ ਪਿਆ ਉਹ ਯੰਤਰ ਮਾਰ ਕੇ ਦੇਖੂੰ ਜੇ ਉਹਦੇ ਨਾਲ ਸਾਫ਼ ਹੋ ਜਾਵੇ ਇਹ। ਆਹ ਦੇਖੋ ਰਬੜਾਂ ਕਿਵੇਂ ਰੰਗ ਨਾਲ ਭਰੀਆਂ ਪਈਆਂ ਨੇ। ਇਹ ਰੰਗ ਆਪਾਂ ਨੂੰ ਅੱਡ ਤੋਂ ਲਾਉਣਾ ਪੈਣਾ ਕਿਸੇ ਚੀਜ਼ ਨਾਲ। ਇਹ ਆਪਾਂ ਜਾਂ ਤਾਂ ਤਾਰਪੀਨ ਦੇ ਤੇਲ ਨਾਲ ਜਾਂ ਥਿਨਰ ਨਾਲ ਲਾਹਾਂਗੇ ਇਹ ਰੰਗ। ਤੇ ਜਾਣੀ ਇਹ ਗੱਡੀ ਦੀ ਪੂਰੀ ਗਰਦ ਕੱਢ ਕੇ ਤੋਰਨੀ ਆ। ਛੱਤ ਆਪਾਂ ਪੱਟ ਲਈ ਸੀ ਕੱਲ੍ਹ ਮਿੱਤਰੋ, ਤੇ ਅੱਜ ਕਰਾਂਗੇ ਆਪਾਂ ਛੱਤ ਦੀ ਡਿਟੇਲਿੰਗ ਡਿਟੂਲਿੰਗ ਦਾ ਕੰਮ ਸ਼ੁਰੂ, ਤੇ ਉਹ ਤੁਹਾਨੂੰ ਨੈਕਸਟ ਵਲੌਗ 'ਚ ਪਤਾ ਲੱਗੂ। ਫਸਟ ਡੇ ਦੇ ਫਸਟ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਕੱਲ੍ਹ ਦੇ ਦਿਨ 'ਚ ਮਿੱਤਰੋ ਤਕਰੀਬਨ ਆਪਾਂ ਇਹਦਾ ਬਹੁਤ ਕੰਮ ਨਿਬੜ ਗਿਆ। ਤੇ ਪਹਿਲਾਂ ਤਾਂ ਇਹਦੇ ਮੈਟ ਧੋਤੇ ਗਏ ਤਿੰਨੇ, ਥੱਲੇ ਵਾਲਾ ਮੈਟ ਵੀ ਧੋਤਾ ਗਿਆ, ਉਦੋਂ ਬਾਅਦ ਓਰੀਜਨਲ ਜਿਹੜਾ ਕੰਪਨੀ ਵਾਲਾ ਮੈਟ ਹੁੰਦਾ ਉਹ ਵੀ ਧੋਤਾ ਗਿਆ। ਥੱਲੇ ਮਿੱਤਰੋ ਗੁ- ਗੁੱਦ ਜੀ ਵਾਲਾ ਮੈਟ ਸੀ, ਇਹ 'ਚ ਸਾਰੀ ਚੀਜ਼ ਵਿਛਿਆ ਹੋਇਆ ਸੀ ਧੁਰ ਤੋਂ ਧੁਰ। ਉਦੋਂ ਬਾਅਦ ਕੰਪਨੀ ਵਾਲਾ ਓਰੀਜਨਲ ਮੈਟ ਵੀ ਧੋਤਾ ਗਿਆ, ਉਦੋਂ ਬਾਅਦ ਜਿਹੜਾ ਲੈਦਰ ਦਾ ਮੈਟਿੰਗ ਹੋਈ ਵੀ ਸੀ ਉਹ ਵੀ ਧੋਤਾ ਗਿਆ। ਤੇ ਜਿਹੜੇ ਪੈਨਲ ਨੇ ਇਹਦੇ, ਮਤਲਬ ਕਿ ਆਹ ਲਾਹੇ ਸੀਗੇ ਆਹ ਵਾਲੇ, ਇਹ ਵੱਡੇ ਪੀਸ ਰਹਿ ਗਏ ਧੋਣ ਵਾਲੇ, ਧੋਤੇ ਗਏ। ਇਹ ਕੰਮ ਬਹੁਤ ਨਿਬੜ ਗਿਆ ਕੱਲ੍ਹ ਮਿੱਤਰੋ ਆਪਣਾ ਇਹ ਗੱਡੀ ਦਾ। ਤੇ ਰਬੜਾਂ ਰੂਬੜਾਂ ਵੀ ਸਾਰੀਆਂ ਧੋਤੀਆਂ, ਦੇਖੋ ਆਹ ਵਾਲੀਆਂ ਰਬੜਾਂ ਸਾਰੀਆਂ ਧੋਤੀਆਂ ਹੋਈਆਂ। ਇਹ ਜਿਹੜਾ ਸਮਾਨ ਆਪਣਾ ਸੁੱਕ ਗਿਆ ਸੀ ਕੱਲ੍ਹ, ਆਪਾਂ ਉਹ ਸੁੱਕਿਆ ਹੋਇਆ ਸਾਰਾ ਅੰਦਰ ਰੱਖਤਾ ਸੀ ਅੱਡ। ਤੇ ਹੁਣ ਆਪਾਂ ਲੱਗਦਾ ਉਧਰਲੀ ਸਾਈਡ ਡਿਟੇਲਿੰਗ ਕਰਨ, ਉਹ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਪਤਾ ਲੱਗੂਗਾ। ਤੇ ਇਸ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਮਿੱਤਰੋ।